ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲਾਵਾਂਗੇ ਸਿੰਗਲ ਸਿੰਗਲ ਪੀਸ ਲਾਵਾਂਗੇ, ਸੈੱਟ ਵਾਈਜ਼ ਨਹੀਂ ਨਹੀਂ ਲਾਵਾਂਗੇ ਨਹੀਂ ਲਾਵਾਂਗੇ। ਰੇਟ ਵੀ ਜਿਹੜੇ ਇਹਨਾਂ ਦੇ ਹੋਣਗੇ ਘਟਾ ਕੇ ਰੱਖੇ ਹੋਣਗੇ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਨਹੀਂ, ਵੀਡੀਓ ਤੋਂ ਫਾਇਦਾ ਲੈਣਾ ਚਾਹੁੰਦੇ ਹੋਗੇ ਸਸਤੇ ਰੇਟਾਂ ਤੇ ਸੂਟ ਖਰੀਦ ਕੇ, ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਤੁਸੀਂ ਕਿਸੇ ਪ੍ਰਕਾਰ ਦਾ ਫੈਬਰਿਕ ਤੇ ਕਿਸੇ ਪ੍ਰਕਾਰ ਦਾ ਆਪਣੀ ਮਨਪਸੰਦ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਤਾਂ ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤੁਸੀਂ ਉਹ ਵੀ ਲੈ ਸਕਦੇ ਹੋ। ਦੂਸਰੇ ਨੰਬਰ ਤੇ ਕਿਸੇ ਵੀ ਐਨ ਆਰ I ਭੈਣ ਨੇ ਆਪਾਂ ਨੂੰ ਆਰਡਰ ਦੇਣਾਗਾ ਤਾਂ ਤੁਸੀਂ ਵੀਡੀਓ ਕਾਲ ਤੇ ਆਪਣੀ ਪਸੰਦ ਦੇ ਮਹਿੰਗੇ ਸਸਤੇ ਸੂਟ ਖਰੀਦ ਪਸੰਦ ਕਰ ਸਕਦੇ ਹੋ ਤੇ ਆਰਡਰ ਕਨਫਰਮ ਕਰ ਸਕਦੇ ਹੋ। ਦੂਸਰੇ ਨੰਬਰ ਤੇ ਭੈਣਾਂ ਨੂੰ ਟੈਨਸ਼ਨ ਹੁੰਦੀ ਆ ਕਿਉਂਕਿ ਮੈਨੂੰ ਕਈ ਵਾਰੀ ਮੈਸੇਜ ਆਉਂਦਾ ਵੀ ਜਿਵੇਂ ਅਸੀਂ ਹਾਫ ਪੇਮੈਂਟ ਕਰਾਂਗੇ ਵੀ ਤੁਸੀਂ ਸਾਡਾ ਨੰਬਰ ਬਲੌਕ ਜਾਂ ਪੇਮੈਂਟ ਪਹਿਲਾਂ ਹੀ ਕਰਦਾ, ਐਡਵਾਂਸ ਕਰਦਾ ਗਾ, ਚਾਹੇ ਹਾਫ ਕਰੇ ਚਾਹੇ ਫੁੱਲ ਕਰੇ, ਇਹ ਕਸਟਮਰ ਦੀ ਮਰਜ਼ੀ ਹੁੰਦੀ ਹੈ। ਮੈਂ ਅਗਲੇ ਨੂੰ ਫੋਰਸ ਨਹੀਂ ਕਰਦੀ ਵੀ ਤੁਸੀਂ ਸਾਰੀ ਮੈਨੂੰ ਐਡਵਾਂਸ ਹੀ ਕਰੋ। ਮੈਨੂੰ ਇੱਦਾਂ ਹੁੰਦਾ ਵੀ ਜਿੰਨੇ ਉਹਨਾਂ ਨੇ ਕੱਪੜਾ ਖਰੀਦ ਲਿਆ, ਆਪਣੇ ਕੋਲੇ ਸੂਟ ਖਰੀਦੇ ਨੇ, ਪੀਸਾਂ ਦੇ ਹਿਸਾਬ ਨਾਲ ਆਪਣੀ ਪੇਮੈਂਟ ਕਰ ਦੇਣ। ਜਿਹੜੀ ਸਟਿਚਿੰਗ ਹੁੰਦੀ ਆ ਮੈਂ ਆਲਮੋਸਟ ਅਗਲੇ ਨੂੰ ਕਹਿ ਦਿੰਦੀ ਹਾਂ ਵੀ ਬੇਸ਼ੱਕ ਤੁਸੀਂ ਬਾਅਦ ਵਿੱਚ ਪਾ ਦਿਓ, ਆਪਾਂ ਮਜਬੂਰ ਨਹੀਂ ਕਰਦੇ ਵੀ ਮੈਨੂੰ ਪਹਿਲਾਂ ਫੁੱਲ ਪੇਮੈਂਟ ਚਾਹੀਦੀ ਆ। ਇਸ ਲਈ ਤੁਸੀਂ ਆਪਣਾ ਟੈਨਸ਼ਨ ਫਰੀ ਸਾਨੂੰ ਆਰਡਰ ਦੇ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਵੀਡੀਓ ਵਧੀਆ ਲੱਗੀ ਦੁਬਾਰੇ ਰਿਕੁਐਸਟ ਕਰਦੇ ਹਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਦਿਖਾਉਂਦੇ ਤੁਹਾਨੂੰ ਫਸਟ ਸੂਟ। ਸੂਟ ਨੇ ਜਿਹੜੇ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਹੀ ਪਏ ਨੇ। ਇਹ ਬਿਲਕੁਲ ਆਪਣੇ ਕੋਲੇ ਨਿਊ ਕਲੈਕਸ਼ਨ ਆਈ ਹੋਈ ਹੈ। ਇਹਦੇ ਨਾਲ ਦੇ ਆਪਾਂ ਨੇ ਦੋ ਪੀਸ ਸੈੱਟ ਚੋਂ ਕੱਢ ਕੇ ਸਿਲਾਈ ਲਈ ਭੇਜਤੇ ਨੇ, ਕਿਉਂਕਿ ਕਸਟਮਰ ਨੇ ਆਪਣੇ ਕੋਲੋਂ ਵੀਡੀਓ ਕਾਲ ਤੇ ਫੋਰਨ ਦਾ ਆਪਾਂ ਨੂੰ ਆਰਡਰ ਆਇਆ ਹੋਇਆ, ਉਹਨਾਂ ਨੇ ਵੀਡੀਓ ਕਾਲ ਤੇ ਸਿਲੈਕਟ ਕੀਤੇ ਸੀਗੇ। ਫਿਰ ਆਪਾਂ ਇੱਕ ਗਰੀ ਦਿਖਾਉਂਦੇ ਹੁੰਦੇ ਹਾਂ, ਚਾਹੇ ਆਪਾਂ ਪਹਿਲਾਂ ਦਿਖਾ ਦਈਏ ਚਾਹੇ ਆਪਾਂ ਸਟਿਚਿੰਗ ਤੇ ਦਿਖਾ ਦਈਏ, ਬਾਰ-ਬਾਰ ਆਪਾਂ ਵੀਡੀਓ ਨਹੀਂ ਲਾਉਂਦੇ ਹੁੰਦੇ। ਹੁਣ ਆਪਾਂ ਇਹਨਾਂ ਦੀ ਤੁਹਾਨੂੰ ਸਟਿਚਿੰਗ ਹੀ ਚੈੱਕ ਕਰਾਵਾਂਗੇ। ਇਹ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ, ਜੇ ਕਿਸੇ ਹੋਰ ਭੈਣ ਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਮਰ ਲਈ ਬਹੁਤ ਜ਼ਿਆਦਾ ਵਧੀਆ ਪਾਰਟੀ ਵੇਅਰ ਸੂਟ ਹੈਗਾ, ਬਹੁਤ ਜ਼ਿਆਦਾ ਵਧੀਆ ਗਾ, ਚੈਕਿੰਗ ਕਰ ਸਕਦੇ ਹੋ ਤੁਸੀਂ ਸਾਰੀ। ਇਹਦੇ ਵਿੱਚ ਆਹ ਵਾਲਾ ਤੁਹਾਨੂੰ ਵਰਕ ਮਿਲੂਗਾ, ਆਹ ਵਾਲਾ ਵਰਕ ਹੈਗਾ ਇਹਦੇ ਵਿੱਚ, ਬਿਲਕੁਲ ਬਰੀਕ ਥ੍ਰੈਡ ਨਾਲ ਕੀਤਾ ਹੋਇਆ ਹੈਗਾ, ਬਿਲਕੁਲ ਨਹੀਂ ਪਤਾ ਲੱਗਦਾ ਵੀ ਵਰਕ ਕੀਤਾ ਹੋਇਆ ਜਾਂ ਪ੍ਰਿੰਟਿੰਗ ਆ ਗਈ। ਆਹ ਵਾਲੀ ਇਹਦੀ ਸਾਰੀ ਪ੍ਰਿੰਟਿੰਗ ਆਉਣੀ ਹੈਗੀ, ਸ਼ਿਮਰ ਦਾ ਸੂਟ ਆ ਇਹ। ਆਹ ਵਾਲੀ ਆਉਣੀ ਹੈ ਇਹਦੀ ਬੈਕ ਤੇ ਪ੍ਰਿੰਟਿੰਗ, ਪਿਓਰ ਓਰੀਜਨਲ ਸਿਮਰ ਆ ਗਈ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਮਸਲੀਨ ਦੀ ਬਾਟਮ ਤੇ ਮਸਲੀਨ ਦਾ ਹੀ ਰਹਿਣ ਵਾਲਾ ਇਹਦੇ ਨਾਲ ਦੁਪੱਟਾ, ਮਸਲੀਨ ਦਾ ਹੀ ਦੁਪੱਟਾ ਰਹਿਣ ਵਾਲਾ ਗਾ ਇਹਦੇ ਨਾਲ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ ਸਾਢੇ ਅਠਾਰਾਂ ਸੌ ਪੈਣਾ ਤੁਹਾਨੂੰ। ਕੋਈ ਵੀ ਚਾਹੇ ਭੈਣ ਇੱਧਰੋਂ ਲੈ ਲਵੇ ਚਾਹੇ ਆਪਾਂ ਤੋਂ ਬਾਹਰੋਂ ਲੈ ਲਵੇ। ਜਿਹੜੇ ਆਪਾਂ ਦਿੱਤੇ ਨੇ ਇਹਦੇ ਨਾਲ ਦੇ ਸੂਟ ਉਹ ਵੀ ਸਾਢੇ ਅਠਾਰਾਂ ਅਠਾਰਾਂ ਸੌ ਦੇ ਦਿੱਤੇ ਨੇ। ਆਪਾਂ ਰੇਟ ਦਾ ਕੋਈ ਫਰਕ ਨਹੀਂ ਪਾਉਂਦੇ ਹੁੰਦੇ, ਚਾਹੇ ਆਪਣਾ ਕਸਟਮਰ ਇੱਧਰੋਂ ਆ ਚਾਹੇ ਬਾਹਰੋਂ ਆਗਾ।
ਅਗਲਾ ਜਿਹੜਾ ਕਲਰ ਆ ਗਿਆ, ਇਹ ਆ ਗਿਆ ਆਪਣੇ ਕੋਲੇ ਪਿਸਤਾ। ਇਹ ਮਸਲੀਨ ਦਾ ਸੂਟ ਹੈਗਾ। ਇਹਦੇ ਨੀਚੇ ਮਿਲੂ ਤੁਹਾਨੂੰ ਨਾਲ ਦਾ ਵਰਕ, ਇੱਕ ਫਲਾਰ ਮਿਲਣਾਗਾ ਇਦਾਂ ਦਾ, ਚੈੱਕ ਕਰ ਸਕਦੇ ਹੋ। ਜਿੰਨਾ ਕੁ ਕੰਮ ਸੂਟ ਤੇ ਕੀਤਾ ਉਹ ਸਾਰਾ ਆਪਾਂ ਦੱਸਾਂਗੇ। ਆ ਆਉਣਾ ਇਹਦੇ ਬਾਜੂ ਤੇ ਵਰਕ। ਪਹਿਲਾਂ ਵਾਲੇ ਸੂਟ ਦੀ ਸ਼ਿਪਿੰਗ ਵਿੱਚ ਰਹਿਣੀ ਹੈਗੀ, ਆਹ ਵਾਲੇ ਸੂਟ ਦੀ ਵੀ ਹਜ਼ਾਰ ਰੁਪਏ ਦੇ ਸ਼ਿਪਿੰਗ ਵਿੱਚ ਹੀ ਰਹਿਣੀ ਹੈਗੀ। ਅੱਜ ਵਾਲੇ ਸਾਰੇ ਸੂਟਾਂ ਦੀ ਸ਼ਿਪਿੰਗ ਵਿੱਚ ਰਹੂਗੀ, ਵਿਦ ਸ਼ਿਪਿੰਗ। ਆਹ ਵਾਲਾ ਰੱਖਿਆ ਹੋਇਆ, ਇਹਦੇ ਨਾਲ ਗਾਜਰੀ ਜਿਹੇ ਸ਼ੇਡ ਦਾ ਦੁਪੱਟਾ, ਗਾਜਰੀ ਸ਼ੇਡ ਦਾ ਦੁਪੱਟਾ ਖੁੱਲ੍ਹਾ ਡੁੱਲਾ। ਬਾਕੀ ਸਟੱਫ ਦੀ ਤੁਸੀਂ ਟੈਨਸ਼ਨ ਨਾ ਲਿਓ, ਜਿਹੜਾ ਦੱਸਾਂਗੇ ਜਿੱਦਾਂ ਦਾ ਦੱਸਾਂਗੇ ਬਹੁਤ ਵਧੀਆ ਹੋਊਗਾ। ਜੇ ਵਧੀਆ ਹੋਊ ਤਾਂ ਵਧੀਆ ਦੱਸਾਂਗੇ, ਜੇ ਘਟੀਆ ਹੋਊ ਘਟੀਆ ਦੱਸਾਂਗੇ। ਆਪਾਂ ਨੂੰ ਇੱਦਾਂ ਨਹੀਂ ਹੈਗਾ ਵੀ ਆਪਾਂ ਸੇਲ ਹੀ ਕਰਨਾ ਗਾ, ਵੀ ਭੈਣਾਂ ਤੋਂ ਧੋਖੇ ਨਾਲ ਪੈਸੇ ਪੇਮੈਂਟ ਕਰਵਾਈ ਜਾਈਏ, ਸੂਟ ਸੇਲ ਕਰੀ ਜਾਈਏ, ਭੈਣਾਂ ਦੇ ਚਾਹੇ ਵਰਤੋਂ ਵਿੱਚ ਆਉਣ ਨਾ ਆਉਣ। ਆਪਣਾ ਇੱਦਾਂ ਦਾ ਜੀ ਕੋਈ ਮਕਸਦ ਨਹੀਂ ਹੈਗਾ। ਅੱਗੇ ਜਿਹੜਾ ਆ ਗਿਆ, ਇਹ ਆ ਗਿਆ ਪਿਓਰ ਕਾਟਨ ਦਾ ਸੂਟ। ਇਹ ਪਿਓਰ ਕਾਟਨ ਦਾ ਸੂਟ ਆ, ਹੰਡਰਡ ਪਰਸੈਂਟ ਕਾਟਨ ਆ ਗਈ ਇਹ, ਕੈਮਰਿਕ ਕਾਟਨ ਆ। ਪਰ ਇੱਦਾਂ ਨਹੀਂ ਹੈਗੀ ਵੀ ਜ਼ਿਆਦਾ ਹਲਕੀ ਆ, ਹਲਕੀ ਨਹੀਂ ਹੈਗੀ ਕਾਟਨ, ਬੁਟੀਕ ਪੀਸ ਵਾਂਗੂ ਇਹਦੀ ਲੁੱਕ ਆਉਣੀ ਆ, ਕਿਉਂਕਿ ਇਹ ਪ੍ਰਿੰਟਿੰਗ ਸੂਟ ਹੈਗਾ ਤੇ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਫੁੱਲ ਪਿਓਰ ਦਾ, ਦੁਪੱਟੇ ਤੇ ਮਿਲੂਗਾ ਤੁਹਾਨੂੰ ਵਰਕ। ਬਲੈਕ ਕਲਰ ਦਾ ਨਹੀਂ ਸੂਟ ਹੈਗਾ, ਥੋੜਾ ਜਿਹਾ ਮਹਿੰਦੀ ਜੀ ਟੱਚ ਤੇ ਆ ਜਾਂਦਾ ਗਾ ਇਹ। ਇਦਾਂ ਦਾ ਮਿਲਣਾ ਤੁਹਾਨੂੰ ਦੁਪੱਟੇ ਤੇ ਫੁੱਲ ਪਿਓਰ ਦਾ ਦੁਪੱਟਾ ਵਰਕ ਮਿਲੂਗਾ। ਇਹਦਾ ਸੂਟ ਦਾ ਰੇਟ ਇੱਕ ਹਜ਼ਾਰ ਰੁਪਈਆ ਰਹਿਣ ਵਾਲਾ ਗਾ। ਸ਼ਿਪਿੰਗ ਸਾਰੇ ਸੂਟਾਂ ਦੀ ਵਿਦ ਹੋਣੀ ਹੈਗੀ। ਅਗਲਾ ਜਿਹੜਾ ਸੂਟ ਆ ਗਿਆ ਆਪਣੇ ਕੋਲੇ, ਇਹ ਵੀ ਆ ਗਿਆ ਮਸਲੀਨ ਤੇ, ਆਫ ਵਾਈਟ ਨਾਲ, ਆਫ ਵਾਈਟ ਸ਼ਰਟ ਆ ਗਈ, ਨਾਲ ਮਸਟਰਡ ਬਾਟਮ ਆ ਗਈ ਤੇ ਮਸਟਰਡ ਕਲਰ ਦਾ ਹੀ ਨਾਲ ਦੁਪੱਟਾ ਆ ਗਿਆ। ਅਗਲਾ ਜਿਹੜਾ ਆ ਗਿਆ ਸੂਟ, ਇਹ ਮਸਲੀਨ ਦਾ ਆ ਗਿਆ, ਪਿਓਰ ਓਰੀਜਨਲ ਮਸਲੀਨ ਆ ਗਈ ਇਹ। ਕਾਟਨ ਨਾਲੋਂ ਜ਼ਿਆਦਾ ਵਧੀਆ ਰਿਸਪਾਂਸ ਆਉਂਦਾ ਗਾ ਇਹਦਾ ਮਸਲੀਨ ਦਾ। ਆਪਾਂ ਜਿਹੜੇ ਬੁਟੀਕ ਪੀਸ ਤਿਆਰ ਕਰਦੇ ਕਰਾਉਂਦੇ ਆ, ਜ਼ਿਆਦਾ ਮਸਲੀਨ ਤੇ ਹੀ ਕਰਾਉਂਦੇ ਆ, ਕਿਉਂਕਿ ਇਹ ਸਮਰ ਵਿੰਟਰ ਦੋਨੇ ਸੀਜ਼ਨ 'ਚ ਵੀਅਰ ਹੁੰਦੇ ਨੇ। ਇੱਦਾਂ ਨਹੀਂ ਹੈਗਾ ਵੀ ਵਿੰਟਰ ਸਮਰ 'ਚ ਹੀ ਚੱਲਣਗੇ, ਵਿੰਟਰ 'ਚ ਹੀ ਚੱਲਣਗੇ, ਦੋਨੇ ਮੌਸਮਾਂ 'ਚ ਪੈਂਦੇ ਨੇ ਇਹ ਵਾਲੇ ਸੂਟ। ਆਹ ਵਾਲਾ ਇੱਦਾਂ ਦਾ ਡਿਜ਼ਾਈਨਿੰਗ ਹੈ ਇਹਦੀ, ਇੱਦਾਂ ਦੇ ਬਾਹਾਂ 'ਤੇ ਵਰਕ ਮਿਲੂਗਾ। ਇਹਦਾ ਸੂਟ ਦਾ ਰੇਟ ਸਾਢੇ ਅਠਾਰਾਂ ਸੌ, ਨਾਲ ਚਨੂਨ ਦਾ ਦੁਪੱਟਾ। ਜੇ ਤੁਸੀਂ ਇਹਦੇ ਨਾਲ ਫਿਨਿਸ਼ਿੰਗ ਲਵੋਗੇ ਫਿਰ ਫਿਨਿਸ਼ਿੰਗ ਦੇ ਐਕਸਟਰਾ ਚਾਰਜ ਲੱਗਣਗੇ। ਚੈੱਕ ਕਰ ਸਕਦੇ ਹੋਗੇ।
ਹਾਂਜੀ, ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਸੂਟ ਜਿਹੜੇ ਆਪਾਂ ਲਾਏ ਨੇ, ਵਿਦ ਰੇਟ ਲਾਏ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਹੋ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਰਹਿਣ ਵਾਲਾ ਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਨੂੰ ਆਰਡਰ ਦੇ ਸਕਦੇ ਹੋ ਤੇ ਆਪਣੀ ਪਸੰਦੀ ਦੇ ਸੂਟ ਤਿਆਰ ਕਰਵਾ ਸਕਦੇ ਹੋ, ਆਪਣੀ ਪਸੰਦ ਦੀ ਸਟਿਚਿੰਗ ਸਾਡੇ ਤੋਂ ਲੈ ਸਕਦੇ ਹੋ। ਵੀਡੀਓ ਵਧੀਆ ਲੱਗੀ, ਦੁਬਾਰਾ ਰਿਕੁਐਸਟ ਕਰਦੇ ਹਾਂ, ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।